ਕੇਂਦਰ ਸਰਕਾਰ ਵੱਲੋਂ ਹਾਲ ਹੀ ਵਿੱਚ ਪਾਸ ਕੀਤੇ ਵਕਫ ਸੋਧ ਬਿੱਲ ਦੇ ਖਿਲਾਫ ਮੁਸਲਿਮ ਭਾਈਚਾਰੇ ਵੱਲੋਂ ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਵਿਖੇ ਰੋਸ ਪ੍ਰਗਟਾਇਆ ਗਿਆ। ਪ੍ਰਦਰਸ਼ਨ ਦੌਰਾਨ ਲੋਕਾਂ ਨੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਇਹ ਬਿੱਲ ਧਾਰਮਿਕ ਆਜ਼ਾਦੀ ਤੇ ਸਿੱਧਾ ਹਮਲਾ ਹੈ। ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਇਹ ਬਿੱਲ ਵਾਪਸ ਨਾ ਲਿਆ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਸੰਸਦ ਦਾ ਘਿਰਾਓ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਸਰਕਾਰ ਵੱਲੋਂ ਲਿਆ ਗਿਆ ਇਹ ਕਦਮ ਸਿਰਫ ਮੁਸਲਿਮ ਭਾਈਚਾਰੇ ਨੂੰ ਨਿਸ਼ਾਨਾ ਬਣਾਉਂਦਾ ਹੈ। ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਆ ਮੈਂ ਗਿਆ ਉਹਨਾਂ ਉਸ ਲਈ, ਮੈਂ ਕਿਹਾ ਮੈਂ ਕਿਹਾ
ਪੰਦਰਾਂ ਮਿੰਟਾਂ ਤੱਕ ਜਾਣਾ ਆ। ਹਾਂਜੀ। ਇਹ ਜਿਹੜੀ ਮੇਰੀ ਡਿਊਟੀ ਹੈ, ਇਹ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਲਗਾਈ ਗਈ ਸੀਗੀ ਤੇ ਇਹਨਾਂ ਦੇ ਜੋ ਅ, ਮੰਗਾਂ ਅ, ਇਹਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ ਆ, ਉਹ ਅਸੀਂ ਮਾਨਯੋਗ ਐਸਡੀਐਮ ਸਾਹਿਬ ਦੇ ਰਾਹੀਂ ਅਸੀਂ ਸਰਕਾਰ ਤੱਕ ਅ, ਪਹੁੰਚਦਾ ਕਰਾਂਗੇ। ਜਿਹੜੀਆਂ ਇਹਨਾਂ ਦਾ ਮ- ਮੰਗਾਂ ਆ, ਜਿਵੇਂ ਅ, ਕਬਰਸਤਾਨ ਆ ਜਾਂ ਦਰਗਾਹ ਆ, ਅ, ਇਸ ਤਰ੍ਹਾਂ ਦੀਆਂ ਜੋ ਵੀ ਜਾਇਜ਼ ਜਿਹੀਆਂ ਮੰਗਾਂ ਹੈਗੀਆਂ, ਉਹ ਅਸੀਂ ਜੇ ਜਿਹੜਾ ਵੀ ਸਾਡੇ ਵੱਲੋਂ ਕੋਈ ਵੀ ਲਿਖ ਪੜਤ ਕਰਨੀ ਹੋਈ, ਅਸੀਂ ਉਹ ਵੀ ਕਰਕੇ ਤੇ ਇਹਨਾਂ ਦਾ ਜਿਹੜਾ ਸਾਰਾ ਮੰਗਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰਕਾਰ ਵੱਲੋਂ ਵਕਫ ਅਮੈਂਡਮੈਂਟ ਦੇ ਨਾਂ ਤੇ ਜਿਹੜਾ ਬਿੱਲ ਪਾਸ ਕਰਾਇਆ ਗਿਆ ਲੋਕ ਸਭਾ ਔਰ ਰਾਜ ਸਭਾ 'ਚ, ਉਸ ਦੇ ਖਿਲਾਫ ਅੱਜ ਉਹਦਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਇਹ ਅਮੈਂਡਮੈਂਟ ਜਿਹੜੀ ਸਰਕਾਰ ਨੇ ਕੀਤੀ ਆ, ਜਿਹੜੀਆਂ ਮੁਸਲਮਾਨਾਂ ਵੱਲੋਂ ਵਕਫ ਪ੍ਰਾਪਰਟੀਆਂ ਨੇ ਉਹਨੂੰ ਖੁਰਦ-ਬੁਰਦ ਕਰਨ ਦੀ ਮਨਸ਼ਾ ਦੇ ਨਾਲ ਕੀਤੀ ਗਈ ਹੈ, ਕਿਉਂਕਿ ਸਰਕਾਰ ਦੀ ਨੀਅਤ ਤੇ ਨੀਤੀ 'ਚ ਬਹੁਤ ਵੱਡਾ ਫਰਕ ਹੈ। ਅੱਜ ਉਸ ਵਿਰੋਧ ਪ੍ਰਦਰਸ਼ਨ ਨੂੰ ਲੈ ਕੇ ਅੱਜ ਨਾਈਆਂ ਵਾਲਾ ਚੌਕ ਫਗਵਾੜਾ ਤੋਂ ਅਸੀਂ ਮਸਜਿਦ ਉਮਰ ਤੋਂ ਇੱਕ ਰੋਸ ਪ੍ਰਦਰਸ਼ਨ ਜਿਹੜਾ ਕੱਢਿਆ ਔਰ ਨਾਲ ਹੀ ਆਪਣੇ ਸੈਂਟਰ ਵਿੱਚ ਬੈਠੀ ਬੀਜੇਪੀ ਸਰਕਾਰ ਦਾ ਪੁਤਲਾ ਵੀ ਜਲਾਇਆ ਗਿਆ। ਇੱਕ ਮੈਮੋਰੰਡਮ ਰਾਸ਼ਟਰਪਤੀ ਦੇ ਨਾਂ ਤੇ ਐਸਡੀਐਮ ਸਾਹਿਬ ਨੂੰ ਦਿੱਤਾ ਗਿਆ ਤਾਂ ਕਿ ਜਿਹੜੀ ਇੱਥੇ ਦੀ ਆਵਾਜ਼ ਆ ਸਾਡੇ ਇਹਤਜਾਜ ਦੀ ਔਰ ਵਿਰੋਧਤਾ ਦੀ, ਉਹ ਸੈਂਟਰ ਸਰਕਾਰ ਤੱਕ ਪਹੁੰਚਾਈ ਜਾ ਸਕੇ। ਅਸੀਂ ਇਸ ਬਿੱਲ ਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਇਹ ਬਿੱਲ ਨੂੰ ਜੇ ਪਾਸ ਕੀਤਾ ਗਿਆ ਤਾਂ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਵਕਫ ਦੀਆਂ ਹੈ, ਵਕਫ ਦੀ ਪ੍ਰਾਪਰਟੀ ਜਿਹੜੀ ਆ ਕਿਸੇ ਸਰਕਾਰਾਂ ਵੱਲੋਂ ਦਿੱਤੀ ਗਈ ਖੈਰਾਤ ਨਹੀਂ, ਸਗੋਂ ਸਾਡੇ ਬਜ਼ੁਰਗਾਂ ਵੱਲੋਂ ਦਿੱਤੀਆਂ ਗਈਆਂ ਇਹ ਪ੍ਰਾਪਰਟੀਆਂ ਉਹ ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਆਮਦਨ ਤੋਂ ਮਸਜਿਦਾਂ ਔਰ ਮਦਰਸਿਆਂ, ਖਾਨਗਾਹਾਂ ਦਾ ਔਰ ਕਬਰਸਤਾਨਾਂ ਦਾ ਜਿਹੜਾ ਖਰਚਾ ਕੀਤਾ ਜਾ ਰਿਹਾ ਹੈ। ਸੋ ਅਸੀਂ ਫਿਰ ਇਸ ਬਿੱਲ ਦੀ ਵਿਰੋਧਤਾ ਕਰਦੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜੇ ਬਿੱਲ ਜਿਹੜਾ ਵਾਪਸ ਨਹੀਂ ਕਰਦੀ ਸਰਕਾਰ, ਇਹਨੂੰ ਕੈਂਸਲੇਸ਼ਨ ਨਹੀਂ ਕਰਦੀ, ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਬਹੁਤ ਵੱਡਾ ਸੰਘਰਸ਼ ਉਲੀਕਾਂਗੇ। ਉਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ, ਸੜਕਾਂ ਤੇ ਬੈਠਣਾ ਪਵੇ, ਭੁੱਖ ਹੜਤਾਲਾਂ ਕਰਨੀਆਂ ਪੈਣ, ਜਦੋਂ ਤੱਕ ਇਹ ਬਿੱਲ ਵਾਪਸ ਨਹੀਂ ਹੁੰਦਾ ਉਦੋਂ ਤੱਕ ਅਸੀਂ ਇਸ ਸੰਘਰਸ਼ ਨੂੰ ਜਾਰੀ ਰੱਖਾਂਗੇ ਔਰ ਇਹਦੀ ਵਿਰੋਧਤਾ ਆਪਣੀ ਦਰਜ ਕਰਾਉਂਦੇ ਰਹਾਂਗੇ।
ਵਕਫ ਬਿੱਲ ਪਾਰਲੀਮੈਂਟ ਦੇ ਵਿੱਚ ਪਾਸ ਕਰਕੇ ਸਿੱਧੇ ਤੌਰ ਤੇ ਅ, ਮੁਸਲਿਮ ਧਰਮ ਦੇ ਨਿੱਜੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਜਿਹੜਾ ਰਾਹ ਖੁੱਲ੍ਹਿਆ, ਇਹ ਕੋਈ ਪਹਿਲਾ ਮੌਕਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਤਿੰਨ ਤਲਾਕ ਦੇ ਮਸਲੇ ਤੇ ਤੇ ਔਰ ਇਸ ਵਕਫ ਦੇ ਮਸਲੇ ਤੇ ਵੀ, ਔਰ ਜਿੰਨੀਆਂ ਘੱਟ ਗਿਣਤੀਆਂ ਇਸ ਦੇਸ਼ ਦੇ ਵਿੱਚ ਨੇ, ਚਾਹੇ ਉਹ ਬੋਧੀ ਨੇ, ਚਾਹੇ ਸਿੱਖ ਨੇ, ਚਾਹੇ ਮੁਸਲਮ ਨੇ, ਉਹਨਾਂ ਦੇ ਧਾਰਮਿਕ ਅਦਾਰਿਆਂ, ਧਾਰਮਿਕ ਮੈਨੇਜਮੈਂਟ ਦੇ ਵਿੱਚ, ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਇਹ ਸਰਕਾਰ ਵੱਲੋਂ ਵਾਰ-ਵਾਰ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਵਿੱਚ ਵੀ, ਚਾਹੇ ਉਹ ਹਜ਼ੂਰ ਸਾਹਿਬ ਅ, ਤਖਤ ਸ੍ਰੀ ਹਜ਼ੂਰ ਸਾਹਿਬ ਬੋਰਡ ਹੈ, ਚਾਹੇ ਪਟਨਾ ਸਾਹਿਬ ਅ, ਹਜ਼ੂਰ ਅ, ਬੋਰਡ ਹੈ, ਚਾਹੇ ਹਰਿਆਣਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਔਰ ਹਰ ਤਰੀਕੇ ਦੇ ਨਾਲ ਜਿਹੜੇ ਘੱਟ ਗਿਣਤੀਆਂ ਦੇ ਕੋਲ ਧਾਰਮਿਕ ਤੌਰ ਤੇ ਜਿਹੜੇ ਐਸੈਟਸ ਬਚੇ ਨੇ, ਜਿਹੜੇ ਸਾਧਨ ਬਚੇ ਨੇ, ਜਿਨ੍ਹਾਂ ਦੇ ਕਰਕੇ ਅ, ਉਹਨਾਂ ਦੇ ਧਰਮ ਦਾ ਪ੍ਰਚਾਰ, ਅ, ਧਾਰਮਿਕ ਸਥਾਨਾਂ ਦਾ ਪ੍ਰਬੰਧ ਸੁਚਾਰੂ ਰੂਪ ਨਾਲ ਚੱਲ ਰਿਹਾ ਹੈ। ਬੇਸਿਕਲੀ ਇਹਨਾਂ ਦੇ ਨਿਸ਼ਾਨੇ ਤੇ ਉਹ ਧਾਰਮਿਕ ਸਥਾਨ ਨੇ ਵੀ ਉਹਨਾਂ ਦੇ ਐਸੈਟਸ, ਉਹਨਾਂ ਦਾ ਜਿਹੜਾ ਸਾਧਨ ਹੈ ਆਮਦਨ ਦਾ, ਉਹ ਖਤਮ ਕੀਤਾ ਜਾਵੇ। ਔਰ ਸਿੱਧੇ ਤੌਰ ਤੇ ਅ, ਗੁਜਰਾਤੀ ਵਪਾਰੀਆਂ ਵਾਂਗ ਇਹਨਾਂ ਦੀ ਹਰ ਧਾਰਮਿਕ ਸਥਾਨ ਦੇ ਨਾਮ ਨਾਲ ਜੁੜੀਆਂ ਜ਼ਮੀਨਾਂ ਤੇ ਪੈਸੇ ਦੇ ਉੱਤੇ ਜਿਹੜੀ ਆ ਉਹ ਗੰਦੀ ਨਿਗਾਹ ਰੱਖ ਕੇ ਬੈਠੇ ਹੋਏ ਨੇ, ਔਰ ਉਹਨੂੰ ਵੀ ਆਪਣੇ ਅ, ਮਾੜੇ ਇਰਾਦਿਆਂ ਦੇ ਲਈ, ਸਿਆਸੀ ਇਰਾਦਿਆਂ ਲਈ ਉਸ ਪੈਸੇ ਤੇ ਸਾਧਨਾਂ ਨੂੰ ਵਰਤਣਾ ਚਾਹੁੰਦੇ ਆ। ਸੋ ਇਹ ਸਿੱਧੀ ਸਿੱਧੀ ਦਖਲਅੰਦਾਜ਼ੀ ਹੈ ਔਰ ਸਾਰੀਆਂ ਘੱਟ ਗਿਣਤੀ ਕੌਮਾਂ ਨੂੰ ਇਹਦੇ ਖਿਲਾਫ ਇਕਜੁੱਟ ਹੋ ਕੇ ਸਾਂਝੀ ਲੜਾਈ ਲੜਨੀ ਪੈਣੀ ਹੈ। ਜਿਵੇਂ ਅ, ਇਸ ਤੋਂ ਪਹਿਲਾਂ ਵੀ ਅ, ਜਿਹੜੇ ਕਾਲੇ ਕਾਨੂੰਨ ਥੋਪਣ ਦੀ ਕੋਸ਼ਿਸ਼ ਹੋਈ ਸੀ, ਚਾਹੇ ਕਿਸਾਨਾਂ ਦੇ ਸੀ ਤੇ ਚਾਹੇ ਨਾਗਰਿਕਤਾ ਬਿੱਲ ਦੇ ਸੀ, ਉਹਦੀ ਲੜਾਈ ਜਦੋਂ ਸਾਰੀਆਂ ਘੱਟ ਗਿਣਤੀ ਕੌਮਾਂ ਨੇ ਸਾਂਝੇ ਰੂਪ 'ਚ ਲੜੀ ਸੀ ਤਾਂ ਲੜਾਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਜਿੱਤੇ ਸੀ। ਸੋ ਹੁਣ ਇਹ ਲੜਾਈ ਵੀ ਜਿਹੜੀ ਹੈ, ਮੈਨੂੰ ਲੱਗਦਾ ਸਾਰੀ ਘੱਟ ਗਿਣਤੀ ਕੌਮਾਂ ਦੀ ਸਾਂਝੀ ਹੈ, ਵਰਨਾ ਹਰ ਕੌਮ ਅ, ਘੱਟ ਗਿਣਤੀ ਕੌਮ ਦੇ ਜਿਹੜੇ ਧਾਰਮਿਕ ਸਥਾਨ ਨੇ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇਹ ਸਰਕਾਰ ਵੱਲੋਂ ਟੇਕ ਓਵਰ ਕੀਤੇ ਜਾਣ।